ਗਗਨ, ਹੋਰ ਕਿਤੇ ਤੈਨੂੰ ਜਗ੍ਹਾ ਨਹੀਂ ਮਿਲੀ ਬਹਿ ਕੇ ਸਾਗ?
ਆਹ ਬਣਿਆ ਆਪਣਾ ਸਾਗ ਦਾ ਟੇਸਟ ਘੈਂਟ।
ਆ ਦੇਖਿਆ ਨਾ, ਇਹ ਫਿਰ ਸਾਗ ਕਿੰਨੇ।
ਕੱਲ ਵਾਲਾ ਵੀ ਟੇਸਟੀ ਬਣਾਇਆ ਜਿਹੜਾ ਆਂਟੀ ਹੋਰਾਂ ਨੇ ਭੇਜਿਆ ਸੀ।
ਹਾਂ, ਪਰ ਐ ਹੁੰਦਾ ਆਪਣੇ ਹੱਥ ਨਾਲ ਚੀਜ਼ ਬਣਾਈ ਵਧੀਆ ਲੱਗਦਾ ਹਨਾ। ਬੜੇ ਟਾਈਮ ਬਾਅਦ ਸਾਗ ਬਣਾਇਆ, ਇਸ ਵਾਰ ਤਾਂ ਸਾਨੂੰ ਪਿੰਡੋਂ ਵੀ ਨਹੀਂ ਸਾਗ ਆਇਆ ਬਿਲਕੁਲ ਵੀ। ਸਾਗ ਜਾਂਦੀ ਵਾਰ ਦਾ ਸਾਗ ਬਣਾਇਆ ਸੀ, ਰੈਸਪੀ ਰੁਸਪੀ ਕੋਈ ਨਹੀਂ ਦਿੱਤੀ।
ਪਿੰਡ ਬਣਾਇਆ ਵੀ ਘੱਟ ਹੈ।
ਉਹ ਦੇਖੋ ਕੁੱਕਰ 'ਚ ਘੋਟਣਾ ਪਿਆ।
ਪੰਜਾਬ 'ਚ ਸਾਗ ਦੀ ਰੈਸਪੀ ਦੇਣੀ ਪੈ ਜੇ, ਬਹੁਤ ਗਲਤ ਗੱਲ ਹੈ।
ਹਾਂ, ਖੋਈ ਨਹੀਂ ਸਕਦਾ। ਸਹੀ ਗੱਲ ਹੈ। ਹਰਨੀਤ ਦੀਦੀ, ਮਿਸ you ਤੁਹਾਨੂੰ। ਤੁਸੀਂ ਮੈਨੂੰ ਲੱਗਦਾ ਸਾਗ ਖਾਧਿਆਂ ਨੂੰ ਬਹੁਤ ਟਾਈਮ ਹੋ ਗਿਆ ਹੋਣਾ। ਜ਼ਰੂਰ ਬਾਹਰ ਵਾਲੇ ਜਿੰਨੇ ਆਪਣੇ ਸਰਬਜੀਤ, ਹਰਨੀਤ ਦੀਦੀ, ਨਰਿੰਦਰ ਦੀਦੀ ਹੈ, ਆਪਣੀ ਪਰਮਜੀਤ ਦੀਦੀ, ਬਾਹਰ ਵਾਲਿਆਂ ਨੂੰ ਸਾਗ ਖਾਧਿਆਂ ਨੂੰ ਟਾਈਮ ਹੋ ਗਿਆ ਹੋਣਾ।
ਹਾਂ, ਜੇ ਬਾਬਾ ਬੇਨਤੀ ਕਰਨ ਲੱਗਾ ਜਿਹੜੇ ਗ੍ਰਾਹੀ ਦੇ ਕਹਿੰਦਾ ਹੁੰਦਾ ਨਾਮ ਬੋਲਦੇ ਨੇ ਨਾ, ਅੱਜ ਇਦਾਂ ਹੀ ਨਾਮ ਬੋਲਣਾ।
ਹਾਂ ਹਾਂ, ਸਾਬੀ ਸਾਬੀ ਦੀਦੀ, ਹਾਂ
ਇਟਲੀ ਤੋਂ, ਯੂਕੇ ਤੋਂ, ਆਸਟ੍ਰੇਲੀਆ ਤੋਂ, ਜਿਹੜੇ ਜਿਹੜੇ ਜਿਹੜੀ ਕੰਟਰੀ ਤੋਂ ਹੈਗੇ ਉਹਨਾਂ ਨੂੰ ਪਤਾ, ਠੀਕ ਹੈ।
ਪਤਾ, ਸਪੇਨ ਤੋਂ, France, Panchveer ਜੀ, Panchveer ਜੀ,
Italy, U K, Spain, Australia, America, France. ਪੰਚ ਭਾਜੀ, ਭਾਜੀ ਤੁਸੀਂ ਫਰਾਂਸ ਵੀ ਸਰਪੰਚੀ ਲੈ ਲਿਓ ਚੰਗਾ, ਬਸ ਮੈਂ ਵੀ ਆਈ ਖੜੀ, ਮੇਰੀ ਵੋਟ ਤੁਹਾਨੂੰ ਹੀ ਜਾਊਗੀ।
ਭਾਜੀ। ਹਾਂ ਹਾਂ, ਇਹਨੂੰ ਗਗਨ ਨੂੰ ਲੰਬੜਦਾਰ ਬਣਾ ਦਿਓ ਪੰਚ ਭਾਜੀ।
ਹਾਂ, ਮੈਂ ਤੁਹਾਡੇ ਨਾਲ ਮੈਂਬਰ ਬਣ ਜਾਊਂਗਾ।
ਹਾਂ, ਸਹੀ ਗੱਲ ਹੈ।
ਹੋਰ ਆਪਾਂ ਨੇ ਰਾਜ ਕਰਨਾ ਪੂਰਾ, ਮੈਂ ਕਹਿੰਦੀ ਸਾਰੀਆਂ ਯੂਰਪੀਅਨ ਕੰਟਰੀਆਂ 'ਚ, ਠੀਕ ਹੈ।
Welcome ਜੀ ਨਵੇਂ ਵਲੌਗ ਦੇ ਵਿੱਚ। ਤੇ ਰਾਤ ਦੇ ਰਾਤ ਦਾ ਟਾਈਮ ਹੈ, ਸਾਗ ਬਣ ਗਿਆ ਤੇ ਹੁਣ ਅਸੀਂ ਬਣਾਵਾਂਗੇ ਮੱਕੀ ਦੀ ਰੋਟੀ। ਤੇ ਗਗਨ ਸੈਲਫ ਤੋਂ ਉੱਤਰ ਤੇ ਮਾੜਾ ਘੋਟਣਾ ਮਾਰ, ਸਾਗ ਥੱਲੇ ਨਾ ਲੱਗ ਜੇ।
ਹੋਰ ਤਾਂ ਸਾਗ ਮੈਂ
ਘੋਟ ਹੋਰ ਘੋਟਣਾ?
ਨਾ ਬਸ ਕਿ ਹੁਣ ਉਹਦੇ 'ਚ ਕੀ ਉਹਦੇ 'ਚ ਮੱਖਣ ਕੱਢਣਾ ਕੋਟ ਕੋਟ ਕੇ।
ਬਹੁਤ ਸੋਹਣਾ ਘੋਟਿਆ ਨਾ। ਤੇ ਲੋ ਜੀ, ਬਣੇ ਰਹੋ ਵਲੌਗ 'ਚ ਤੇ ਆਪਾਂ ਹੁਣ ਬਣਾਈਏ ਰੋਟੀ ਪਾਣੀ। ਗਗਨ ਨੇ ਸਾਗ ਐਨ ਬਣਾਤਾ ਘੋਟ ਘੋਟ ਕੇ ਘੈਂਟ। ਤੇ ਦੱਬ ਕੇ ਵਲੌਗ ਕਰ ਦੋ।
ਤੇ ਪਿੰਡ ਵਾਲੇ ਮੈਨੂੰ ਬਹੁਤ ਮਿਸ ਕਰ ਰਹੇ ਨੇ, ਪਿੰਡ ਵਾਲਿਆਂ ਦਾ ਮੇਰੇ ਬਿਨਾਂ ਨਹੀਂ ਜੀ ਲੱਗ ਰਿਹਾ ਬਿਲਕੁਲ ਵੀ।
ਕੋਈ ਨਹੀਂ ਤੈਨੂੰ ਮਿਸ ਕਰ ਰਿਹਾ, ਚੁੱਪ ਕਰਕੇ ਟਿਕੀ ਰਹਿ ਇੱਥੇ ਹੀ।
ਉਹਨਾਂ ਨੇ ਅੱਜ ਸ਼ਾਮੀ ਫੇਰ ਕਿਹਾ ਏ, ਗਗਨ ਜਾਣਾ ਨਹੀਂ ਹੈਗਾ।
ਕੀ ਕਿਹਾ? ਕਹੀ ਜਾਣ, ਤੂੰ ਕਹਿ ਨਹੀਂ ਜਾਣਾ, ਤੂੰ ਕਹਿ ਨਹੀਂ ਜਾਣਾ, ਕਿਆ ਹਜੇ
ਚਲੋ ਜਿਉਂਦੇ ਜੀ ਮੇਰੀ ਵੈਲਿਊ ਪੈ ਗਈ, ਨਹੀਂ ਤੇ ਮੈਨੂੰ ਐਂ ਲੱਗਿਆ ਸੀ ਸ਼ਾਇਦ ਵੀ ਮੇਰੇ ਮਰਨ ਤੋਂ ਬਾਅਦ ਹੀ ਕਿਹਾ ਕਰਨਗੇ, ਵਿਚਾਰੀ ਬੋਲਦੀ ਨਹੀਂ ਸੀ, ਵਿਚਾਰੀ ਐ ਹੀ, ਵਿਚਾਰੀ ਮੰਨ ਲੈਂਦੀ ਸੀ ਜਿਵੇਂ ਕਹਿੰਦੇ ਹਾਂ।
ਜਿੰਨ ਜਿੰਨਾ ਹੂੰ ਜਿੰਨਾ ਚਿਰ ਸੋਨੂੰ ਕੱਪੜੇ ਨਹੀਂ ਧੋਣੇ ਆਉਂਦੇ, ਜਿੰਨਾ ਚਿਰ ਆਟਾ ਨਹੀਂ ਗੁੱਝਦਾ, ਉਹਨਾਂ ਚਿਰ ਤੂੰ ਕਿਤੇ ਨਹੀਂ ਜਾਣਾ। ਮੇਰੇ ਕੋ ਆਟਾ ਨਹੀਂ ਗੁੱਝਦਾ ਤੇ ਮੇਰੇ ਕੋ ਕੱਪੜੇ ਨਹੀਂ ਧੁੱਪਦੇ, ਤੇ ਇਸ ਕਰਕੇ ਅਜੇ ਤੱਕ ਗਗਨ ਇੱਥੇ ਹੀ ਰਹੇਗੀ ਮੇਰੇ ਕੋਲ ਹੀ, ਠੀਕ ਹੈ। ਚਲੋ ਜੀ, ਬਣੇ ਰਹੋ ਵਲੌਗ 'ਚ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।
ਇੱਕ ਪਿਸਤਾ ਫੜਦਾ
ਤੇ ਹੁਣ ਗਗਨ ਖਾ ਰਹੀ ਏ ਨਾਲ ਨਾਲ ਸਾਗ, ਨਾਲ ਨਾਲ ਪਿਸਤਾ, ਪਤਾ ਨਹੀਂ ਕੀ ਕੀ, ਤਾਂ ਆਟਾ ਗੁੰਨੀਏ ਤੇ ਰੋਟੀ ਬਣਾਈਏ। ਮਿਲਦੇ ਆ ਤੁਹਾਨੂੰ ਥੋੜੇ ਟਾਈਮ ਤੱਕ। ਲੋ ਜੀ, ਸਾਡੀ ਰੋਟੀ ਮੱਕੀ ਦੀ ਤੇ ਕਣਕ ਦੀ ਮਿਕਸ ਨਾਲ ਸਾਗ ਰੈਡੀ ਹੋ ਗਿਆ, ਹੁਣ ਆਪਾਂ ਖਾਣੇ ਆ।
ਵੈਲੈਂਟਾਈਨ ਡੇ ਪਾਪਾ।
ਆ ਦੇਖੋ, ਸਵੇਰ ਦਾ ਟਾਈਮ ਹੈ, ਹਵਾ ਚੱਲ ਰਹੀ ਹੈ ਅੱਜ ਬੜੀ, ਤੇ ਫਤਿਹ ਨੂੰ ਐ ਹੋ ਗਿਆ ਕਿ ਮੈਂ ਪਤੰਗ ਉਡਾ ਕੇ ਜਾਵਾਂ। ਓਏ ਓਏ, ਫਤਿਹ ਸਕੂਲ ਲਈ ਰੈਡੀ ਹੋ ਗਿਆ। ਫਤਿਹ, ਗੁੱਡ ਮਾਰਨਿੰਗ ਤਾਂ ਬੋਲ ਦੋ। ਉਹ ਵੇਖਿਆ, ਡੋਰ ਬੰਨੋ, ਬਹੁਤ ਉੱਡੂਗਾ ਤੇਜ਼ ਇਹ। ਡੋਰ ਲਿਆਵਾਂ? ਤੇ ਮੇਰਾ ਗਲਾ ਬਿਲਕੁਲ ਖਰਾਬ ਹੋ ਗਿਆ, ਇਗਨੋਰ ਕਰਿਓ ਗਲੇ ਨੂੰ। ਸਤਿ ਸ਼੍ਰੀ ਅਕਾਲ ਜੀ, welcome ਨਵੇਂ ਵਲੌਗ ਦੇ ਵਿੱਚ ਤੁਹਾਡਾ। ਲਿਆ ਰਹੀ ਹਾਂ। ਉਹ ਤੇਰੀ ਛੱਡਦਾ
ਉਹ ਯਾਰ ਛੱਡ ਦੋ।
ਛੱਡਤਾ ਛੱਡਤਾ। ਆ ਦੇਖੋ ਪਤੰਗ ਚੜ ਰਿਹਾ ਸਵੇਰੇ ਸਵੇਰੇ।
ਮੰਮਾ, ਉਹ ਤਾਂ ਕਹਿ ਰਿਹਾ ਛੱਡੋ ਤੁਸੀਂ।
ਮੈਂ ਛੱਡਤਾ ਪੁੱਤ, ਛੱਡਤਾ।
ਬਸ।
ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ, ਗਿਆ ਗਿਆ ਗਿਆ। ਇੱਧਰ ਤਾਰ ਚੜ ਜਾਣਾ।
ਲਓ, ਆ ਜਾਓ, ਆ ਜਾਓ। ਇੱਧਰ ਦੇਖੋ ਗਾਇਸ, ਅਸੀਂ ਨਾ ਦਵਾਈ ਲੈਣ ਆਏ ਡਾਕਟਰ ਦੇ ਤੇ ਗਗਨ ਐਨਕਾਂ ਲਾ ਕੇ ਬੈਠੀ।
ਅੰਦਰ ਹਨੇਰਾ ਬਹੁਤ, ਮੈਨੂੰ ਦਿਖਣ ਨਹੀਂ ਦਿਆ, ਮੈਂ ਮੈਂ ਐਨਕ ਲਾ ਲਾਂ ਕਾਲੀ।
ਡਾਕਟਰ ਨੇ ਦੇਖ ਕੇ ਕਹਿਣਾ ਕਿ ਪੇਸ਼ੈਂਟ ਤਾਂ ਘੱਟ ਲੱਗਣ ਦੇ, ਫੈਸ਼ਨੇਬਲ ਜ਼ਿਆਦਾ ਲੱਗਣ ਦੇ। ਨਾਲ ਵੀ ਗਗਨ ਬਸ ਪਰਸ ਨਹੀਂ ਲਿਆਈਦਾ, ਸਰ ਜਾਣਾ ਤੇਰਾ ਬੜਾ।
ਪੈਸੇ ਮੈਂ ਹੱਥ 'ਚ ਫੜੇ ਨੇ, ਮੇਰੇ ਕੋਲ ਹੈਂਡ ਕਿੱਟ ਨਹੀਂ, ਪਰ ਮੈਂ ਐਨਕ ਲਾ ਕੇ ਆਈ। ਨਹੀਂ, ਵਾਧੂ ਪਏ ਪਰਸ, ਪਰ ਲਿਆਉਣ ਦੀ ਖੇਚਲ ਕੌਣ ਕਰਦਾ ਇੰਨੀ।
ਵਾਹ ਨੀ ਤੇਰੀ ਵਾਹ,
ਕੋਈ ਗੱਲ ਨਹੀਂ, ਵੱਡੇ ਵੱਡੇ ਬੰਦੇ ਆਈ ਨਿਕਲਦੇ ਹੁੰਦੇ ਘਰੋਂ, ਐਂ ਹੀ ਹੱਥ 'ਚ ਫੜੇ ਫੜੇ।
ਐਡਾ ਕਿੱਡਾ ਕੁ ਵੱਡਾ ਬੰਦਾ ਤੂੰ।
ਨਹੀਂ, ਧਰਤੀ ਦੇ ਜਿੰਨੇ ਬੰਦੇ ਆਏ ਉਹ ਸਾਰੇ ਬੰਦੇ ਵੱਡੇ ਨੇ ਆਪਣੇ ਆਪ ਤੇ ਕ- ਕਦੀ ਵੀ ਆਪਣੇ ਆਪ ਨੂੰ ਘੱਟ ਨਹੀਂ ਸਮਝਣਾ ਚਾਹੀਦਾ, ਠੀਕ ਹੈ ਮੇਰੇ ਭੈਣ ਭਰਾਵੋ? ਸਾਰੇ ਆਣ ਚੌਵੀ ਘੰਟੇ ਆ ਰਿਹਾ ਕਰੋ ਬਸ ਅਸੀਂ ਹੋਈਆਂ।
ਡਾਕਟਰ ਦੇ ਆ ਕੇ ਤਾਂ ਤੁਹਾਨੂੰ ਗੱਲਾਂ ਆ ਰਹੀਆਂ ਨੇ।
ਆ ਹੁਣ ਇੱਥੇ ਆ ਕੇ ਠੀਕ ਹੋ ਗਏ ਡਾਕਟਰ ਕੋਲੇ।
ਤੇ ਮੇਰਾ ਗਾਇਸ ਕੱਲ ਦਾ ਜਿਹੜਾ ਗਲਾ, ਮੇਰੇ ਤਾਂ ਗਲੇ ਦਾ ਨਾਸ ਵੱਜ ਗਿਆ, ਜਮਾਂ ਹੀ ਬੋਲਿਆ ਨਹੀਂ ਜਾ ਰਿਹਾ। ਤੇ ਮੈਂ ਹੁਣ ਦਵਾਈ ਲੈਣ ਆਈ ਹਾਂ। ਕੀ ਹੋ ਰਿਹਾ, ਪੜ੍ਹਾਈ ਹੋ ਰਹੀ ਹੈ?
ਹੂੰ।
ਉਹ ਦਮਨ ਨਾ ਫਤਿਹ ਨੂੰ ਪੜ੍ਹਾ ਰਹੀ ਹੈ।
ਆਪਾਂ ਜਦੋਂ ਜਾਂਦੇ ਹਾਂ, ਆਪਾਂ ਵਰਿੰਦਰ ਪਾਪਾ ਨਾਲ ਗੱਡੀ ਤੇ ਜਾਂਦੇ ਹਾਂ, ਫਿਰ ਜਿਹੜਾ ਉੱਥੇ ਰੋਡ ਆਉਂਦਾ ਉਹ ਚੌੜਾ ਹੁੰਦਾ। ਚੌੜੇ ਨੂੰ ਕੀ ਕਹਿੰਦੇ ਆਪਾਂ?
Fat.
Wide.
White.
The road is very, ਮਤਲਬ ਇਹਦਾ, yes, the road is very.
White. ਚੌੜਾ।
ਤੇ ਹਾਂਜੀ ਲਓ ਜੀ, ਦਮਨ ਦੇ ਐਗਜ਼ਾਮ ਜਿਹੜੇ ਖਤਮ ਹੋ ਗਏ ਨੇ ਤੇ ਦਮਨ ਨੂੰ ਹੁਣ ਆਪਾਂ ਨੇ ਲਾਇਆ ਰੋਟੀ ਪਾਣੀ ਬਣਾਉਣ।
ਆਹ ਵਾਲੀ ਰੋਟੀ ਇਗਨੋਰ ਕਰਿਓ ਵਿਗੜ ਗਈ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਹੌਲੀ ਹੌਲੀ ਆ ਜਾਏਗੀ ਪੁੱਤ। ਤੇ ਅੱਜ ਦਮਨ ਅੱਜ ਤੋਂ ਫ੍ਰੀ ਹੈ ਇੱਕ ਮਾਰਚ ਤੱਕ, ਤੇ ਅੱਜ ਦਮਨ ਮੰਮਾ ਦੀ ਹੈਲਪ ਕਰ ਰਹੀ ਹੈ ਦੁਪਹਿਰ ਦਾ।
ਮਾਰਚ ਤੱਕ ਨਹੀਂ, ਫੈਬਰੂਅਰੀ ਤੋਂ ਹੀ ਨਿਊ ਸੈਸ਼ਨ ਸਟਾਰਟ ਹੈ।
ਹਾਂ, ਇੱਕ ਮਾਰਚ ਨੂੰ ਨਹੀਂ ਜਾਣਾ?
ਨਹੀਂ ਨਹੀਂ,
ਅੱਛਾ ਠੀਕ ਹੈ। ਤੇ ਦਮਨ ਬਣਾ ਰਹੀ ਹੈ ਮੇਰੇ ਲਈ ਦੁਪਹਿਰ ਦੀ ਰੋਟੀ ਤੇ ਗਗਨ ਗਈ ਹੋਈ ਹੈ ਸਕੂਲ। ਤੇ ਮੈਂ ਹਜੇ ਵੀ ਪ੍ਰੋਪਰ ਸੈੱਟ ਨਹੀਂ ਹੈਗੀ, ਹਜੇ ਵੀ ਮੇਰਾ ਇਹੀ ਹਾਲ ਹੈ। ਆਹ ਵੇਖੋ ਜੀ ਕੰਬੀਨੇਸ਼ਨ ਦੇਖੋ, ਚਾਹ ਨਾਲ ਪਪੀਤਾ ਨਾਲ ਬਿਸਕੁਟ, ਇਹ ਦਮਨ ਦਾ ਕੰਬੀਨੇਸ਼ਨ ਹੈ। ਦਮਨ ਦਮਨ ਨੇ ਰੋਟੀ ਰਾਟੀ ਮੈਨੂੰ ਖਵਾ ਕੇ ਵਿਚਾਰੀ ਨੇ ਚਾਹ ਬਣਾਈ।
ਮੈਂ ਚਾਹ ਪੀਣੀ ਨਹੀਂ।
ਇੱਧਰ ਗਗਨ ਵੀ ਆ ਗਈ।
ਚਾਹ ਪੀ ਲਓ ਆਪਣੀ, ਉਹ ਬਣਾ ਕੇ ਲੈ ਕੇ ਆਈ ਹਾਂ, ਤੁਸੀਂ ਮੈਨੂੰ ਕਹਿੰਦੇ ਤੇਰਾ ਕਰੀ ਜਾਂਦੇ ਹੋ।
ਤੈਨੂੰ ਕੀ ਹੋ ਰਿਹਾ, ਤੂੰ ਕਾਹਤੋਂ ਚੀਚੀ ਕਰਨ ਲਈ?
ਮੈਂ ਉਹਦੇ ਲੂਣ ਤੇ ਚੀਚੀ ਕਰਨ ਦਈ ਆ, ਅੱਧਾ ਕਿਲੋ ਤੇ ਇਹਨੇ ਲੂਣ ਪਾ ਲਿਆ।
ਲੂਣ ਜ਼ਿਆਦਾ ਪਾ ਲਿਆ। ਚੱਲ ਕੋਈ ਗੱਲ ਨਹੀਂ, ਚਾਕੂ ਤਾਂ ਦੇ, ਬੰਦੇ ਵੱਢਣ ਵਾਲਾ ਰੱਖਿਆ ਹੋਇਆ ਵਿੱਚ ਹੈ।
ਵੱਢਣਾ ਕਿਸੇ ਨੂੰ।
ਕਿਹਨੂੰ? ਗਗਨ ਮਾਸੀ ਨੂੰ। ਗਗਨ ਮੇਰਾ ਬੜਾ ਦਿਲ ਕਰਨਾ ਮੈਂ ਕਿਤੇ ਘੁੰਮ ਕੇ ਆਵਾਂ, ਕਿਸੇ ਕੰਟਰੀ ਜਾਵਾਂ ਮੈਂ, ਕਿਸੇ ਕੰਟਰੀ ਜਾਵਾਂ।
ਕਿੱਥੇ? ਕਿੱਥੇ? ਨੇੜੇ ਨਹੀਂ ਤੇੜੇ ਨਹੀਂ ਕੰਟਰੂ।
ਮੈਂ ਜੀ ਕਹਿੰਦੇ ਅਮਰੀਕਾ ਜਾਂ ਕੈਨੇਡਾ ਜਾਂ ਇੰਗਲੈਂਡ ਜਾਂ ਉੱਥੇ ਆਸਟ੍ਰੇਲੀਆ ਤੇ ਜਾਂ ਦੁਬਈ ਆਪਾਂ ਜਾਏ, ਉੱਥੇ ਵੀ ਜਾਏ ਦੂਜੇ।
ਹੋਰ ਕੁਛ ਨਹੀਂ? ਇਹ ਤੁਸੀਂ ਜ਼ਿਆਦਾ ਨੇੜੇ ਕਹਿੰਦੇ ਹੋ, ਹੋਰ ਦੂਰ ਵਾਲੀਆਂ ਕੰਟਰੀਆਂ ਵੇਖੋ ਕੋਈ।
ਨਹੀਂ, ਮੇਰਾ ਇੰਟਰਨੈਸ਼ਨਲ ਟੂਰ ਕਰਨ ਨੂੰ ਦਿਲ ਮੰਗਦਾ।
ਨਹੀਂ ਨਹੀਂ, ਇਹ ਤੁਸੀਂ ਜ਼ਿਆਦਾ ਦੂਰ ਕਹਿ ਤਾ ਤੁਸੀਂ।
ਤੂੰ ਤੂੰ ਦੱਸ ਫਿਰ ਕੀ ਕੀ ਕਿੱਥੇ ਜਾਵਾਂ ਮੈਂ?
ਮੈਂ ਗਰੀਬ ਬੰਦਾ ਕੀ ਦੱਸਾਂ ਜਿਹੜਾ ਆਪ ਬੱਝਿਆ ਬੈਠਾ।
<laughs> ਨਹੀਂ, ਤੂੰ ਤਾਂ ਜਾਣਾ ਪਰਮਾਨੈਂਟ, ਮੈਂ ਜਾਣਾ ਹੈ ਘੁੰਮਣ।
ਮੈਨੂੰ ਕੀ ਪੁੱਛਣ ਦੇ ਹੋ? ਮੈਂ ਕੀ ਪਤਾ ਕਦੋਂ ਜਾਣਾ।
ਨਹੀਂ, ਮੈਂ ਜਾਣਾ ਘੁੰਮਣ, ਮੈਨੂੰ ਤਾਂ ਸਲਾਹ ਤੇ ਦੇ ਹੀ ਸਕਦੀ ਕਿ ਮੈਂ।
ਰੱਬ ਪਤਾ ਨਹੀਂ ਕਿੱਥੇ ਬੈਠਾ, ਮੇਰੀ ਅਰਦਾਸ ਨਹੀਂ ਸੁਣਨ ਦਿਆ ਵੀ ਚੱਲ ਮੈਂ ਜਾਵਾਂ, ਬੁਲਾਵਾਂ ਤੁਹਾਨੂੰ ਵੀ ਆ ਜਾਓ ਮੇਰੇ ਕੋਲ ਘੁੰਮਣ ਆ ਜਾਓ।
ਹੂੰ।
ਉਹਨਾਂ ਨੂੰ ਤਾਂ ਤੁਸੀਂ ਵੀ ਤੁਰ ਜਾਣਾ।
ਨਹੀਂ, ਤੂੰ ਐ ਨਹੀਂ ਚਾਹੁੰਦੀ ਕਿ ਸੋਨੂ ਜਾਵੇ ਘੁੰਮਣ ਤੇ ਫਿਰ ਤੈਨੂੰ ਬੁਲਾਵੇ?
ਉਹਨਾਂ ਨੂੰ ਤੁਸੀਂ ਵੀ ਤੁਰ ਜਾਣਾ।
ਆਹੀ ਤਾਂ ਕਿਤੇ ਮੈਂ ਨਹੀਂ, ਮੇਰਾ ਤਾਂ ਵੀਜ਼ਾ ਲੱਗਿਆ ਖੜਾ। ਮੈਂ ਕਹਿ ਰਹੀ ਮੈਂ ਘੁੰਮਣ ਜਾਣ ਨੂੰ ਦਿਲ ਕਰਦਾ ਬਸ, ਸ਼ਿਮਲੇ ਸ਼ੁਮਲੇ ਨਹੀਂ ਹੁਣ ਜਾਣ ਨੂੰ ਦਿਲ ਕਰਦਾ ਹੈ।
ਚੱਲ ਸੰਗਰੂਰ ਘੁੰਮ ਆਉਂਦੇ ਆ, ਸੰਗਰੂਰ ਘੁੰਮ ਆਉਂਦੇ ਆ।
ਉਹ ਬਸ ਸੰਗਰੂਰ ਘੁੰਮਣ, ਸੰਗਰੂਰ ਘੁੰਮ ਘੁੰਮ ਕੇ ਤੇ ਲੱਕ ਹਿੱਲ ਗਿਆ। ਹੁਣ ਇੰਟਰਨੈਸ਼ਨਲ ਟੂਰ ਕਰਨਾ ਜਹਾਜ਼ ਤੇ ਸ਼ੂ। ਦੇਖਦੇ ਆ, ਸੋਚਦੇ ਆ ਕਿਹੜੀ ਕੰਟਰੀ ਜਾਣਾ ਹਨਾ। ਡਿਸਾਈਡ ਕਰ ਡਿਸਾਈਡ ਕਰਕੇ ਤੁਹਾਨੂੰ ਵੀ ਦੱਸਾਂਗੇ ਕਿ ਅਸੀਂ ਕਿਹੜੀ ਕੰਟਰੀ ਚੱਲੇ ਆ।
ਅੱਛਾ, ਕਿੱਦਣ ਜਾਣਾ? ਕਿਹੜੀ ਕੰਟਰੀ ਜਾਣਾ?
ਅਸੀਂ ਜਾਣਾ ਹੈ ਕਿ ਇੱਥੋਂ ਗੱਡੀ ਚੱਕਣੀ ਹੈ, ਸੰਗਰੂਰ ਦੇ ਬਾਜ਼ਾਰ ਚ ਲਾ ਜਾਣੀ ਹੈ, ਬਨਾਸਰ ਬਾਗ।
ਹੂੰ, ਇੱਧਰ ਸੁਨਾਮੋ ਪਾ ਕੇ ਸਟੇ ਸਾਡੀ ਹੋਊਗੀ ਸੁਨਾਮ ਕੰਟਰੀ 'ਚ, ਉਦੋਂ ਬਾਅਦ ਉੱਧਰੋਂ ਪਿੰਡਾਂ ਰਾਹੀਂ ਘੁੰਮ ਕੇ ਵਾਪਸ ਸੰਗਰੂਰ ਆ ਜਾਣਾ।
ਹਾਂ ਹਾਂ, ਸੰਗਰੂਰ ਕੰਟਰੀ ਘੁੰਮ ਲੈਣੀ ਹੈ ਸਾਰੀ, ਠੀਕ ਹੈ। ਗਗਨ, ਪੌਣੇ ਛੇ ਹੋ ਗਏ ਨੇ, ਦਸ ਮਿੰਟ ਰਹਿ ਗਏ ਛੇ ਵੱਜਣ ਚ, ਤੇ ਦਿਨ ਦੇ ਲਾ ਕਿੱਡਾ ਖੜਾ ਹੀ।
ਦਿਨਾਂ ਦਾ ਫਰਕ ਬਹੁਤ ਪੈ ਗਿਆ ਹੁਣ ਤਾਂ, ਲੱਗਣ ਹੀ ਨਹੀਂ ਦਿਆ।
ਹਾਂ, ਦਿਨ ਵੱਡੇ ਹੋ ਗਏ, ਰਾਤਾਂ ਛੋਟੀਆਂ ਹੋ ਗਈਆਂ ਨੇ ਹੁਣ।
ਹੋਰ ਐ ਲੱਗਦਾ ਜਿਵੇਂ ਚਾਰ ਪੰਜ ਵਜੇ ਦਾ ਟਾਈਮ ਹੁੰਦਾ।
ਹਾਂ, ਚਾਰ ਪੰਜ ਵਜੇ ਦਾ ਨਹੀਂ ਹੈਗਾ।
ਹੋਰ
ਅੱਜ ਥੋੜੇ ਜਿਹਾ ਬੱਦਲ ਨੇ ਤਾਂ ਕਰਕੇ ਲੱਗ ਰਿਹਾ, ਨਹੀਂ ਤੇ ਧੁੱਪ ਹੁੰਦੀ ਏ ਪੌਣੇ ਛੇ ਵਜੇ। ਮੌਸਮ ਸਾਫ਼ ਹੈ। ਪਹਿਲਾਂ ਦੋ ਮਹੀਨੇ ਧੁੰਦ ਨਹੀਂ ਉਤਰੀ, ਜੇ ਧੁੰਦ ਉਤਰੀ ਏ ਤੇ ਹੁਣ ਆ ਬਿਮਾਰ ਹੋ ਕੇ ਬਹਿ ਗਏ ਆ।
ਹਾਂ, ਨਹੀਂ ਚੱਲ ਫਿਰ ਵੀ ਕੱਲ ਨਾਲੋਂ ਤਾਂ ਠੀਕ ਹੀ ਸੀਗਾ ਯਾਰ।
ਹੂੰ। ਇਸ ਟਾਈਮ ਬਾਹਰ ਇੱਥੇ ਲਾਇਆ ਮੰਜਾ, ਇੱਥੇ ਬੈਠਨੇ ਆ। ਇੱਧਰ ਕਰ ਲਾ। ਤੁਸੀਂ ਅੱਜ ਡਰੈਸ ਨਹੀਂ ਲਾਣੀ ਹੈ?
ਹੂੰ, ਕੱਲ ਦੂਸਰੀ ਡਰੈਸ ਪਾ ਕੇ ਜਾਣੀ।
ਬਸ ਇਹ ਨਾ ਡਰੈਸ ਨਾ ਲਾ ਕੇ ਫੀਲਿੰਗ ਲੈਂਦਾ ਕਿ ਸਵੇਰੇ ਮੈਨੂੰ ਛੁੱਟੀ ਹੈ। ਹੈ ਵਾਲਾ ਫੀਲਿੰਗਾਂ ਹੀ ਨੇ ਬਸ,
ਇਹਨੂੰ ਕਰਾ ਦੋ
ਨਹੀਂ ਪੁੱਤਰੀ, ਨਹੀਂ ਨਹੀਂ ਨਹੀਂ, ਇਹ ਕੰਮ ਤਾਂ ਹੋ ਹੀ ਨਹੀਂ ਸਕਦਾ,
ਫੀਲਿੰਗਾਂ ਹੀ ਨੇ ਬਸ, ਛੁੱਟੀ ਤਾਂ ਹੋਣੀ ਨਹੀਂ ਹੁਣ।
ਲਾਸਟ ਕਰਾ ਦੋ
ਇਹ ਕੰਮ ਕਦੀ ਵੀ ਨਹੀਂ ਹੋ ਸਕਦਾ।
ਲਾਸਟ ਨਹੀਂ ਕਢਾਣੀ, ਲਾਸਟ ਨਹੀਂ ਕਢਾਣੀ, ਨਹੀਂ ਲਾਸਟ ਨਹੀਂ ਕਢਾਣੀ।
ਲਾਸਟ।
ਵਾਹ,
ਫਤਿਹ, ਉਹ ਦੇਖੋ ਚੰਦਰ ਮਾਮਾ ਨਿਕਲ ਰਿਹਾ, ਉਹ ਦੇਖੋ, ਹਨਾ?
ਅੱਗੇ ਬੱਚੇ ਮੋਟਾ ਹੁੰਦਾ।
ਮੋਟਾ ਨਹੀਂ ਹੁੰਦਾ, ਠਹਿਰ ਕੇ ਹੋਊਗਾ ਮੋਟਾ।
ਉਹ ਦੂਰ ਜਾ ਕੇ ਤਾਂ ਛੋਟਾ ਲੱਗਦਾ, ਜਦੋਂ ਇੱਥੇ ਆ ਜਾਊਗਾ ਵੱਡਾ।
ਹਾਂ, ਜਦੋਂ ਕੋਲ ਆ ਜਾਏਗਾ ਤਾਂ ਮੋਟਾ, ਤੁਹਾਡੇ ਵਰਗਾ ਮੋਟੂ ਹਨਾ, ਬੋੜੂ।
ਹਾਂ, ਕੋਲ ਆ ਗਈ ਤੇ ਫਿਰ ਵੱਡਾ ਹੀ ਲੱਗੂਗਾ। ਹਾਂ, ਬੋਦੂ ਦੰਦ ਬੋਦੂ ਦੰਦ ਬੋਦੂ
ਪੰਚ ਸਾਹਿਬ ਕਹਿੰਦੇ ਫਤਿਹ ਦਾ ਦੰਦ ਆਉਣਾ ਨਹੀਂ ਹਜੇ।
ਹੈ। ਫਤਿਹ ਦੱਸੋ ਕਦੋਂ ਆਊਗਾ?
ਹੈ
ਨਹੀਂ ਪਤਾ ਉਹਨੂੰ ਆਪ ਨੂੰ ਨਹੀਂ ਪਤਾ ਤੇ ਸਾਨੂੰ ਕੀ ਦੱਸੇ ਉਹ।
ਨਹੀਂ ਪਤਾ। ਲਾ ਦੋ ਪੁੱਤ ਡਰੈਸ ਹੁਣ। ਤੈਨੂੰ ਕਹਿ ਰਿਹਾ ਤੁਹਾਡੇ ਚਿੱਟੇ ਵਾਲ ਹੋ ਰਹੇ, ਮੰਮਾ ਬੁੱਢੇ ਹੋ ਗਏ ਫਤਿਹ, ਹਨਾ?
ਪਤਾ ਖਿੱਚਦੇ ਸਾਰੇ। ਹੋਰ ਪੁੱਤ, ਮੰਮਾ ਬੁੱਢੀ ਹੋ ਗਈ, ਕੀ ਕਰਾਂ ਮੈਂ?
ਹੈ ਨਵੀਂ ਮੰਮਾ ਲੈ ਆਈਏ ਫਤਿਹ?
ਲੈ ਫਤਿਹ ਦੱਸ।
ਹੈਂ, ਅੱਜ ਫਤਿਹ ਦੀ ਨਵੀਂ ਮੰਮਾ ਲਿਆਵਾਂਗੇ, ਠੀਕ ਹੈ? ਵੇਚ ਆਈਏ ਮੰਮਾ ਨੂੰ।
ਵਾਲ ਕਟਾ ਦੇ।
ਉਹ ਕਿਉਂ
ਮੈਂ ਕੀ ਕਹਿ ਰਹੀ ਹਾਂ, ਨਵੀਂ ਮੰਮਾ ਲਿਆਈਏ?
ਇਹ ਚੁੱਪ।
ਲੈ ਚੁੱਪ ਕਿਉਂ? ਨਵੀਂ ਸੋਹਣੀ ਜਿਹੀ ਲਿਆਉਣਾ ਜਿਹਦੇ ਵਾਲ ਨਹੀਂ ਚਿੱਟੇ ਹੋਣਗੇ।
ਐ ਨਾ ਕਹੋ ਹੈ ਨਾ ਫਤਿਹ।
ਹੋਰ
ਫਤਿਹ ਕੋ ਖਿੱਚਿਆ ਹੀ ਨਹੀਂ ਜਾ ਰਿਹਾ ਤੇ।
ਇਹਨੇ ਤੇਰੇ ਦੂਜੇ ਹੀ ਪੱਟ ਦੇਣੇ ਕਾਲੇ ਹੀ।
ਹਾਂ, ਤੇ ਚਿੱਟੇ ਚਿੱਟੇ ਰਹਿਣ ਦੇ, ਬਾਕੀ ਪੜਦੇ ਸਾਰੇ।
ਲੋ ਅੱਜ ਅੱਜ ਆਪਾਂ ਫਤਿਹ ਦੀ ਨਵੀਂ ਮੰਮਾ ਲਿਆਵਾਂਗੇ, ਠੀਕ ਹੈ? ਫਤਿਹ ਬਾਜ਼ਾਰੋਂ ਜਾ ਕੇ।
ਫਤਿਹ,
ਫਤਿਹ
ਆਏ ਰੱਬਾ, ਉਧਰ ਮੰਮਾ ਵੇ ਮੇਰਾ ਤੇ ਵਾਲ
ਗਗਨ ਕਾਲੇ ਹੀ ਪੱਟੀ ਜਾ ਰਿਹਾ ਈ। ਲੈ ਲੈ ਪੱਟਤਾ ਨਹੀਂ,
ਹਾਏ ਹੋਰ ਵੀ ਪਟਦੇ
ਐ ਜਿਵੇਂ ਉਹ ਹੁੰਦੀ ਹੈ,
ਹੋ ਗਈ ਮੰਮਾ ਜਵਾਨ।
ਕੀ
ਜਿਵੇਂ ਕਿ ਉਹ ਨਹੀਂ ਹੁੰਦਾ ਰੀਲ।
ਰੀਲ
ਹਾਏ ਆ ਦੇਖੀ, ਮੇਰਾ ਗਲਾਸ ਇਹਨਾਂ ਨੇ ਵਿੱਚੋਂ ਵੀ ਤੋੜਤਾ। ਅੱਜ ਕਿਹਨੇ ਸੁੱਟਿਆ ਸੀ ਫੋਨ?
ਚੱਲ ਗਿਆ,
ਮੈਂ ਇਸੇ ਚੱਕਰ 'ਚ ਬੱਚਿਆਂ ਨੂੰ ਆਪਣਾ ਫੋਨ ਨਹੀਂ ਫੜਾਉਂਦੀ।
ਕਰਤਾ ਕੰਮ।
ਦਮੂ ਫੜਨ ਲੱਗੀ ਉਹਦਾ ਹੱਥ।
ਆ ਆ ਦੇਖੀ, ਕਹਿੰਦਾ ਦਮੂ ਫੜ ਲੱਗੀ, ਭਾਵੇਂ ਆਪ ਹੀ ਤੋੜਿਆ ਹੋਵੇ ਨੇ।
ਕੋਈ ਗੱਲ ਨਹੀਂ, ਹੁਣ ਫੜਿਓ।
ਆ ਗਗਨ ਉਹਦੇ ਹੱਸਣ ਡਿਆ, ਬੋੜੇ ਨੇ ਤੋੜੇ, ਬੋੜੇ ਨੇ।
ਅੰਮਾ।
ਆ ਫਤਿਹ ਨੇ ਤੋੜਿਆ ਗਗਨ ਦਾ ਫੋਨ, ਕਰਤਾ ਨੁਕਸਾਨ ਹੈ।
ਪਹਿਲਾਂ ਮੈਂ ਦੱਸੋ ਫੋਨ ਕਿਹਨੇ ਤੋੜਿਆ?
ਨਹੀਂ ਪਤਾ।
ਫਤਿਹ ਨੇ।
ਅਸੀਂ ਤਾਂ ਤੋੜਿਆ ਨਹੀਂ, ਕੋਈ ਨੀਚੇ ਸੋ ਗਿਆ ਸੀ, ਉਹ ਉਹਨੇ ਤੋੜ।
ਨੀਚੇ ਕੋਈ ਸੌਂ ਗਿਆ ਕੋਈ, ਉਹਨੇ ਤੋੜਤਾ।
ਉਹ ਆਈਡੀਆ,
ਗੱਲਾਂ ਸੁਣ ਲੈ।
ਅੱਛਾ, ਗੱਲਾਂ ਦੇ ਲੈ ਇਹਨਾਂ ਦੀਆਂ।
ਉਹ ਮੈਂ ਤੁਸੀਂ ਮੈਨੂੰ ਪਤਾ ਕਿੰਨੇ ਤੋੜਿਆ ਹੈ।
ਹਾਂ ਹਾਂ
ਇੱਕ ਵਾਰ ਅਸੀਂ ਸਾਗ ਨਹੀਂ ਬਣਾਇਆ ਸੀ, ਇੱਥੇ ਉਹ ਇੱਥੇ ਬੈਠਦੇ, ਜਿੱਥੇ ਮੰਮਾ ਬੈਠੀ ਸੀ ਉੱਥੇ ਫੋਨ ਪਿਆ, ਮੰਮਾ ਮੰਮਾ ਦੇ ਨੀਚੇ ਆ ਗਿਆ।
ਹਾਂ ਲੈ ਗਗਨ ਸੁਣ ਲੈ, ਬੋੜਾ ਗੱਲਾਂ ਦੇ ਕੀ ਕਰਦਾ।
ਹਾਂ, ਨਹੀਂ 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 ਕੱਢਣਾ।
ਫਤਿਹ ਉਹ ਦੇਖੋ, ਉਹ ਪਿਜਨ ਬੈਠਾ ਉੱਤੇ, ਕਬੂਤਰ, ਬਗੂਤਰ ਬੈਠਾ, ਬਗੂਤਰ।
ਮੰਮਾ ਪਲੀਜ਼। ਹੂੰ
ਕੀ ਕੀ ਮੰਗਦਾ ਗਗਨ? ਲੈ ਕੇ ਆ ਡੌਗੀ। ਆ ਫਤਿਹ ਡੌਗੀ ਨੂੰ ਲੈ ਆਇਆ।
ਕੀ ਕਹਿ ਰਹੇ ਹੋ ਮੈਨੂੰ?
ਥੱਲੇ ਥੱਲੇ ਰੱਖ ਦੋ, ਥੱਲੇ ਰੱਖ ਦੋ, ਥੱਲੇ ਰੱਖ ਦੋ। ਇਹ ਨਾ ਮੇਰੇ ਭੈਣ ਭਰਾ ਕੁਝ ਪੁੱਛ ਰਹੇ ਸੀ ਕਿਹੜੀ ਬਰੀਡ ਆ ਇਹ, ਮੈਨੂੰ ਤਾਂ ਆਪ ਨਹੀਂ ਪਤਾ, ਤੇ ਅਸੀਂ ਤੇ ਇਹਨੂੰ ਨਿੱਕੇ ਜਿਹੇ ਨੂੰ ਗੱਦੀ ਕੁੱਤਾ ਕਹਿੰਦੇ ਆ, ਹਨਾ ਫਤਿਹ?
ਮੰਮਾ ਅਖਬਾਰ ਬਟਾ ਚੜਾਇਓ, ਅਖਬਾਰ ਚੜਾਇਓ।
ਉਹ ਗਿਆ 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 ਗਿਆ।
ਉਹਦੇ ਘਰ ਚ ਫਟਾਫਟ।
ਗੱਲ ਨਾ ਪੁੱਤ, ਬਾਰ ਬਾਰ ਉਹਨੂੰ ਥੱਲੇ ਛੱਡੋ, ਖੇਡਣ ਦੋ ਉਹਨੂੰ।
ਉਹ ਤਾਂ ਫਿਰ ਇਰੀਟੇਟ ਹੁੰਦੀ ਹੈ ਉਹ ਵੀ ਖੇਲ।
ਗਗਨ ਅੱਜ ਆਪਾਂ ਇੱਥੇ ਬੈਠੇ ਰਹਿਣਾ, ਅੰਦਰ ਨਹੀਂ ਜਾਣਾ ਹੈ। ਪੌਣੇ ਛੇ ਦੇ ਬਾਹਰ ਨਿਕਲੇ ਤੇ ਪੌਣੇ ਸੱਤ ਦਾ ਟਾਈਮ ਹੋ ਗਿਆ।
ਇੱਥੇ ਬਹਿ ਕੇ ਰੋਡ ਵੇਖੀ ਜਾਣਾ ਤੇ ਪਲੈਨਿੰਗਾਂ ਬਣਾਈ ਜਾਣੀਆਂ ਵੀ ਰੋਡ ਤੇ ਲੱਗਦੇ ਹੈ।
ਚੱਲ ਉੱਠ, ਰੋਟੀ ਪਾਣੀ ਬਣਾਈਏ। ਚੌਲ ਬਣਾਣੇ ਅੱਜ ਮਟਰਾਂ ਵਾਲੇ ਆਪਾਂ ਨੇ।
ਹਾਂ, ਅੱਜ ਚੌਲ ਬਣਾਉਣੇ ਬਹੁਤ ਬਥੇਰੇ ਦਿਨ ਹੋ ਗਏ।
ਹੁਣ ਮੇਰੇ ਭੈਣ ਭਰਾਵਾਂ ਨੇ ਕਹਿਣਾ ਦੀਦੀ ਚੌਲ ਨਾ ਖਾਇਆ ਕਰੋ, ਮੈਂ ਨਹੀਂ ਖਾਣੇ, ਗਗਨ ਹੋਰਾਂ ਨੇ ਖਾਣੇ ਨੇ, ਆਪਾਂ ਫੁਲਕਾ ਖਾਵਾਂਗੇ, ਠੀਕ ਹੈ। ਤੇ ਚਲੋ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਆਂ, ਤੇ ਬਾਹਰ ਵੀ ਹਨੇਰਾ ਹੋ ਗਿਆ। ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਗਗਨ ਦੇ ਮੂੰਹ ਤੇ ਕੈਮਰਾ ਲਾ ਰੱਖਿਆ, ਬਾਏ ਬਾਏ ਕਰਦੇ,
ਟਾਟਾ, ਬਾਏ ਬਾਏ। ਮੈਨੂੰ ਪਤਾ ਹੀ ਨਹੀਂ ਵੀ ਮੇਰੇ ਮੂੰਹ ਤੇ ਕੈਮਰਾ ਲਾ ਰੱਖਿਆ।
ਬਾਏ। ਹੋਰ।